ਬਿਆਨਬਾਜ਼ੀ ਦਿੰਦੇ ਬਿਆਨ। Vigilance ਨੇ ਮੈਨੂੰ ਸਮਨਿੰਗ ਕੀਤੀ ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਆਇਆ, ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ ਆ।
ਜੀ।
ਬਸ।
ਇਹ ਤੁਹਾਡੇ ਪਹਿਲਾਂ ਵੀ ਬਿਆਨ ਹੋਈ ਸੀ ਇਸ ਮਾਮਲੇ ਦੇ ਵਿੱਚ?
ਹਾਂਜੀ, ਹੋਏ ਸੀ।
ਸਭ ਉਹ ਬਿਆਨ ਦਿੱਤੇ ਵੀ ਜਿਹੜੇ ਐਸਆਈਟੀ ਦਿੱਤੇ ਸੀਗੇ ਜਾਂ ਕੋਈ
ਬਿਆਨ ਤਾਂ ਉਹੀ ਰਹਿਣੇ ਜਿਹੜੇ ਪਹਿਲਾਂ ਵੀ ਬਿਆਨ ਹੋਏ ਸੀ, ਅੱਜ ਵੀ ਹੋਏ ਆ। ਬਿਆਨ ਤੇ ਬਿਆਨ ਹੀ ਹੁੰਦੇ ਆ।
ਬਿਆਨ ਦਿੱਤੇ ਕੀ ਗਏ ਕੀ ਪੁੱਛ ਗਿੱਛ ਕੀਤੀ ਗਈ ਹੈ ਜੀ ਤਲਵੀਰ ਜੀ?
ਇਹ ਕਿਹਾ ਸੀ ਕਿ ਮਜੀਠੀਆ ਸਾਹਿਬ ਦੇ ਹੱਕ 'ਚ ਦਿੱਤੇ ਸੀਗੇ ਬਿਆਨ ਕਿ ਨਹੀਂ, ਇਹ ਬੰਦਾ ਨਸ਼ਾ ਨਹੀਂ, ਨਸ਼ੇ ਦਾ ਕੰਮ ਨਹੀਂ ਕਰ ਸਕਦਾ ਜਾਂ ਇਸ ਤਰ੍ਹਾਂ ਦੇ ਸਟੇਟਮੈਂਟ
ਮਾਈਕ ਥੱਲੇ ਕਰੋ ਯਾਰ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਇਆ, ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਇਆ। ਤੇ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ, ਉਹ ਹੱਕ 'ਚ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸ ਆਇਆ।
ਜੋ ਚਟੋਪਾਧਿਆਏ ਅਤੇ ਨਰਿੰਦਰ ਸਿੰਘ ਉਹਨਾਂ ਨੇ ਕਿਹਾ ਹੈ, ਠੀਕ ਹੈ, ਕਿ ਉਹ ਉਸ ਵਿੱਚ ਸ਼ਾਮਿਲ ਸਨ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਉਸ ਇਸ ਕੇਸ
ਦੇਖੋ, ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਂ ਤਾਂ ਮੇਰੇ ਤੁਸੀਂ ਭਰਾ ਹੋ, ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ, ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਮੈਂ ਕੋਈ ਆਪਦੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸਦਾ।
ਵਿਜੀਲੈਂਸ ਦੀ ਟੀਮ ਘਰੇ ਪਹੁੰਚੀ ਸੀ ਤੁਹਾਡੇ?
ਮੈਂ ਐਕਚੁਅਲੀ ਬਾਹਰ ਸੀਗਾ, ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ, ਮੈਂ ਉੱਥੋਂ ਸਿੱਧਾ ਹੀ ਆਇਆ। ਇਹਨਾਂ ਨੂੰ ਮੈਂ ਕਾਲ ਕੀਤੀ, ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ। ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ? ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਣ ਲਏ ਆ ਗਿਆਨੀ ਟੀ ਸਟਾਲ ਤੋਂ। ਮੈਂ ਕਿਹਾ ਯਾਰ ਮੈਂ ਇੱਧਰ ਹੀ ਕਿਤੇ ਆ ਜਾ, ਮੈਨੂੰ ਇੱਥੇ ਮਿਲੋ। ਇਹ ਮੈਨੂੰ ਕਹਿਣ ਲੱਗੇ ਮੈਸੇਜ ਆਏ ਨੇ, ਮੈਂ ਇੱਥੇ ਆ ਗਿਆ।
ਉਹ ਕੋਈ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ, bikram majithia ਦੇ ਮਾਮਲੇ ਤੋਂ ਇਲਾਵਾ?
ਇੱਥੇ ਗੱਲਾਂ ਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ? ਇਹਨਾਂ ਘਰੋਂ ਗੱਲਾਂ ਬਾਤਾਂ ਨਹੀਂ ਸੱਦਣੀ।
ਦੁਬਾਰਾ ਸੱਦਿਆ? ਨਹੀਂ, ਦੁਬਾਰਾ ਬੁਲਾਇਆ ਜਦੋਂ?
ਤਲਵੀਰ ਜੀ, ਜਿਸ ਤਰ੍ਹਾਂ ਚਟੋਪਾਧਿਆਏ ਜੀ ਕਿਹਾ ਸੀ ਕਿ 2012 ਚ ਵੀ ਸਬੂਤ ਹੈਗੇ ਸੀ, 21 ਚ ਵੀ ਹੈਗੇ, 25 ਚ ਵੀ ਹੈਗੇ, ਤੁਸੀਂ ਦੱਸ ਦਿਓ ਇਸ ਤਰ੍ਹਾਂ ਦਾ ਕੁਝ ਹੈਗਾ ਸੀ?
ਦੇਖੋ ਇਹ ਵੇਖੋ, ਉਹ ਚਟੋਪਾਧਿਆ ਸਾਹਿਬ ਦਾ ਕੀ ਇਨਕੁਆਇਰੀ ਕੀਤੀ ਹੈ, ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ, ਜਿਹੜੀਆਂ ਗੱਲਾਂ ਗਲਤ ਸੀ।
ਦੁਬਾਰਾ ਬੁਲਾਇਆ ਤੁਹਾਨੂੰ?
ਨਹੀਂ, ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ।
ਦੁਬਾਰਾ ਬੁਲਾਇਆ
ਤੁਸੀਂ ਲੰਮਾ ਸਮਾਂ ਨਾਲ ਰਹੇ ਉਹਨਾਂ ਦੇ, ਕੀ ਉਸ ਕੰਮ ਦੇ ਵਿੱਚ bikram majithia ਸਿੰਘ ਹੈਗੇ ਸੀ?
ਹਾਂਜੀ।
ਮਜੀਠੀਆ ਹੈ।
ਰੀਸੈਂਟ ਜਾਂ ਜਿਹੜੀ
ਤੁਹਾਡਾ ਚੈਨਲ ਕਿਹੜਾ ਵਾ?
ਮੈਂ ਏਜੰਸੀ ਪੀਟੀਆਈ ਏਜੰਸੀ।
ਹਾਂ, ਅੱਛਾ, ਪੀਡੀਆਈ। ਤੇ ਤੁਹਾਨੂੰ ਮੇਰੇ ਤੋਂ ਵੱਧ ਪਤਾ, ਤੁਸੀਂ ਮਜੀਠੀਆ ਸਾਹਿਬ ਨਾਲ ਰਹਿੰਦੇ ਰਹੇ ਜੀ।
ਨਹੀਂ, ਤੁਸੀਂ ਦੱਸ ਦਿਓ, ਆਪਣੇ ਮੂੰਹੋਂ ਦੱਸ ਦਿਓ।
ਨਹੀਂ, ਅਸੀਂ ਅੰਦਰ ਨਹੀਂ ਹੁੰਦੇ, ਤੁਸੀਂ
ਹੈਂ, ਆਹ ਵੇਖੋ,
ਤੁਸੀਂ ਆਪਣੇ ਮੂੰਹੋਂ ਦੱਸ ਦਿਓ।
ਦੱਸੋ ਜੀ।
ਆਹ ਮਣੀ ਨਾਲ ਹੀ ਰਹਿੰਦਾ ਰਿਹਾ, ਇਹ
ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਮੀਡੀਆ ਇਹਨਾਂ ਅੰਦਰ ਅੰਦਰ ਨਹੀਂ ਰਹੇ ਜਿੰਨਾ ਤੁਸੀਂ ਨਾਲ ਰਹੇ।
ਉਹਨਾਂ ਦਾ ਹੀ ਚੈਨਲ ਆ। ਹੈਂ, ਹਾਂਜੀ
ਤੁਸੀਂ ਦੱਸ ਦਿਓ ਥੋੜਾ ਜਿਹਾ
ਤੁਸੀਂ ਆਪਣੇ ਮੂੰਹੋਂ ਦੱਸ ਦਿਓ, ਤੁਸੀਂ ਆਪਣੇ ਮੂੰਹੋਂ ਦੱਸ।
ਉਹ ਇਹ ਕਿੱਥੇ ਰਹਿੰਦੇ ਰਹੇ ਆ? ਤੁਸੀਂ ਤੇ ਕਰੀਬੀ ਰਹੇ ਨਾ, ਅਸੀਂ ਤੇ ਚਲੋ ਕਦੇ ਕਦੇ ਆਉਂਦੇ ਰਹੇ ਆ।
ਵੀਰ ਜੀ, ਇਹ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ। ਵੇਖੋ, ਮੈਂ ਐਵੇਂ ਮੇਰੇ ਮੂੰਹ 'ਚੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ। ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ, ਮੈਂ ਉਹਨਾਂ ਦੇ ਠੋਕ ਕੇ ਜਵਾਬ ਦੇ ਕੇ ਆਇਆ। ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ, ਜਿਹੜੀਆਂ ਗਲਤ ਮੈਂ ਕਹਿਆ ਗਲਤ।
ਕੀ ਪਾਰਟੀ ਕਰਕੇ ਤਾਂ ਨਹੀਂ ਕਿਤੇ ਕਿ ਤੁਸੀਂ ਅੱਜ ਉਸ ਪਾਰਟੀ, ਰੂਲਿੰਗ ਪਾਰਟੀ 'ਚ ਹੈਗੇ ਹੋ, ਇਸ ਕਰਕੇ ਤਾਂ ਨਹੀਂ ਕਿਤੇ ਕੋਈ?
ਕੀ ਕੋਈ ਪ੍ਰੈਸ਼ਰ ਪ੍ਰੈਸ਼ਰ
ਉਹਦਾ ਕੀ ਫਰਕ ਪੈਂਦਾ?
ਕੋਈ ਪ੍ਰੈਸ਼ਰ
ਹੁੰਦਾ ਪਾਰਟੀ ਦਾ ਪ੍ਰੈਸ਼ਰ ਹੁੰਦਾ।
ਨਹੀਂ, ਮੇਰੇ ਤੋਂ ਕਾਹਦਾ ਪ੍ਰੈਸ਼ਰ?
ਪਾਰਟੀ ਦੀ ਨਹੀਂ।
ਕੋਈ ਪ੍ਰੈਸ਼ਰ ਨਹੀਂ। ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ, ਮੈਨੂੰ ਕਦੀ ਕਾਲ ਆਈ ਹੋਵੇ।
ਗਿੱਲ ਸਾਹਿਬ, bikram majithia ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ, ਉਹ ਕਹਿ ਰਹੇ ਕਿ bikram majithia ਨੇ ਕੰਮ ਨਹੀਂ ਕੀਤਾ।
ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਇਹ।
ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ, ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ, ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ ਮੈਨੂੰ ਚੰਗਾ ਨਹੀਂ ਲੱਗਦਾ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਕਰਾ। Thank you.
ਆਹ ਮੈਨੂੰ ਤਾਂ ਵੈਸੇ ਸਾਥ ਦੀ ਮੇਰੇ ਨਾਲ ਹੈਗੇ। ਚਲੋ ਸਾਈਡ ਤੋਂ ਨਾਲ ਹੀ।
ਬਿਆਨਬਾਜ਼ੀ ਦਿੰਦੇ ਬਿਆਨ। Vigilance ਨੇ ਮੈਨੂੰ ਸਮਨਿੰਗ ਕੀਤੀ ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਆਇਆ, ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ ਆ।
ਠੀਕ ਹੈ ਜੀ।
ਬਸ।
ਇਹ ਤੁਹਾਡੇ ਪਹਿਲਾਂ ਵੀ ਬਿਆਨ ਹੋਈ ਸੀ ਇਸ ਮਾਮਲੇ ਦੇ ਵਿੱਚ?
ਐਸਆਈਟੀ ਦੇ ਵਿੱਚ ਸਭ ਉਹ ਬਿਆਨ ਦਿੱਤੇ ਵੀ ਜਿਹੜੇ ਐਸਆਈਟੀ ਦਿੱਤੇ ਸੀਗੇ ਜਾਂ ਕੋਈ
ਹਾਂਜੀ, ਹੋਏ ਸੀ। ਬਿਆਨ ਤਾਂ ਉਹੀ ਰਹਿਣੇ ਜਿਹੜੇ ਪਹਿਲਾਂ ਵੀ ਬਿਆਨ ਹੋਏ ਸੀ, ਅੱਜ ਵੀ ਹੋਏ ਆ। ਬਿਆਨ ਤੇ ਬਿਆਨ ਹੀ ਹੁੰਦੇ ਆ।
ਤੇ ਵੈਸੇ ਤੁਸੀਂ ਉਦੋਂ ਪਹਿਲਾਂ ਇਹ ਕਿਹਾ ਸੀ
ਬਿਆਨ ਦਿੱਤੇ ਕੀ ਗਏ ਕੀ ਪੁੱਛਿਆ ਗਿਆ ਤੁਹਾਨੂੰ?
ਕੀ ਪੁੱਛਗਿੱਛ ਕੀਤੀ ਗਈ ਹੈ ਜੀ ਤਲਵੀਰ ਜੀ?
ਉਦੋਂ ਮਜੀਠੀਆ ਸਾਹਿਬ ਦੇ ਹੱਕ 'ਚ ਦਿੱਤੇ ਸੀਗੇ ਬਿਆਨ ਕਿ ਨਹੀਂ, ਇਹ ਬੰਦਾ ਨਸ਼ਾ ਨਹੀਂ, ਨਸ਼ੇ ਦਾ ਕੰਮ ਨਹੀਂ ਕਰ ਸਕਦਾ ਗਾ। ਇਸ ਤਰ੍ਹਾਂ ਦੇ ਸਟੇਟਮੈਂਟ
ਮਾਈਕ ਥੱਲੇ ਕਰੋ ਯਾਰ।
ਮੂੰਹ ਤੇ ਨਜ਼ਰ ਆਉਂਦੇ।
ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਇਆ, ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਇਆ।
ਜੀ।
ਤੇ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ, ਉਹ ਹੱਕ 'ਚ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸ ਆਇਆ।
ਜੋ ਚਟੋਪਾਧਿਆਇ ਅਤੇ ਨਰਿੰਦਰ ਸਿੰਘ ਨੇ ਕਿਹਾ ਹੈ, ਠੀਕ ਹੈ, ਕਿ ਉਹ ਉਸ ਵਿੱਚ ਸ਼ਾਮਿਲ ਸਨ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਉਸ ਇਸ ਕੇਸ
ਦੇਖੋ, ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ। ਮੈਂ ਤਾਂ ਮੇਰੇ ਤੁਸੀਂ ਭਰਾ ਹੋ, ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ। ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ, ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਮੈਂ ਕੋਈ ਆਪਦੇ ਮੂੰਹੋਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ।
ਤੇ ਵਿਜੀਲੈਂਸ ਦੀ ਟੀਮ ਘਰੇ ਪਹੁੰਚੀ ਸੀ ਤੁਹਾਡੇ, ਜੋ ਖਬਰਾਂ ਚੱਲੀ?
ਮੈਂ ਐਕਚੁਅਲੀ ਬਾਹਰ ਸੀਗਾ, ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ, ਮੈਂ ਉੱਥੋਂ ਸਿੱਧਾ ਹੀ ਆਇਆ। ਇਹਨਾਂ ਨੂੰ ਮੈਂ ਕਾਲ ਕੀਤੀ, ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ।
ਜੀ
ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ? ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਣ ਲਏ ਆ ਗਿਆਨੀ ਟੀ ਸਟਾਲ ਤੋਂ। ਮੈਂ ਕਿਹਾ ਯਾਰ ਮੈਂ ਇੱਧਰ ਹੀ ਕਿਤੇ ਆ ਜਾਣਾ, ਮੈਨੂੰ ਇੱਥੇ ਮਿਲ ਲਓ।
ਜੀ।
ਇਹ ਮੈਨੂੰ ਕਹਿਣ ਲੱਗੇ ਮੈਸੇਜ ਆਏ ਨੇ, ਮੈਂ ਇੱਥੇ ਤੱਕ।
ਤਾਂ ਹੋਰ ਕੋਈ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ, bikram majithia ਦੇ
ਦੁਬਾਰਾ ਉਹੀ
ਇੱਥੇ ਗੱਲਾਂ ਬਾਤਾਂ ਹੀ ਕਰਨਾ
ਮਾਮਲੇ ਤੋਂ ਇਲਾਵਾ ਕੋਈ?
ਵਿਜੀਲੈਂਸ ਦਾ ਦੁਬਾਰਾ ਸੱਦਿਆ ਤੁਹਾਨੂੰ?
ਹੈ ਕਿ ਹੋਰ ਇੱਥੇ ਕੀ ਕਰਨਾ ਹੈ? ਇਹਨਾਂ ਘਰੋਂ ਗੱਲਾਂ ਬਾਤਾਂ ਨਹੀਂ ਸਕਦੇ।
ਦੁਬਾਰਾ ਸੱਦਿਆ? ਨਹੀਂ, ਦੁਬਾਰਾ ਬੁਲਾਇਆ ਜਦੋਂ?
ਤਲਵੀਰ ਜੀ, ਜਿਸ ਤਰ੍ਹਾਂ ਉਹਨਾਂ ਤਲਵੀਰ ਜੀ, ਜਿਸ ਤਰ੍ਹਾਂ ਚਟੋਪਾਧਿਆਇ ਜੀ ਕਿਹਾ ਸੀ ਕਿ 2012 ਚ ਵੀ ਸਬੂਤ ਹੈਗੇ ਸੀ, 21 ਚ ਵੀ ਹੈਗੇ, 25 ਚ ਵੀ ਹੈਗੇ, ਤੁਸੀਂ ਦੱਸ ਦਿਓ ਇਸ ਤਰ੍ਹਾਂ ਦਾ ਕੁਝ ਹੈਗਾ ਸੀ?
ਵੇਖੋ ਇਹ ਵੇਖੋ, ਉਹ ਚਟੋਪਾਧਿਆ ਸਾਹਿਬ ਦਾ ਕੀ ਇਨਕੁਆਇਰੀ ਕੀਤੀ ਹੈ, ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ, ਨਾ ਮੈਨੂੰ ਦੱਸਿਆ। ਉਹ ਉਹਨਾਂ ਦੇ ਆਪਦੇ ਬਿਆਨ ਹੈ। ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ। ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆਇਆ ਕਿ ਬਿਲਕੁਲ ਸਹੀ ਸੀ, ਜਿਹੜੀਆਂ ਗੱਲਾਂ ਗਲਤ ਸੀ ਨਹੀਂ।
ਦੁਬਾਰਾ ਬੁਲਾਇਆ ਤੁਹਾਨੂੰ? ਦੁਬਾਰਾ ਬੁਲਾਇਆ?
ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ।
ਤੁਸੀਂ ਲੰਮਾ ਸਮਾਂ ਨਾਲ ਰਹੇ ਉਹਨਾਂ ਦੇ, ਕੀ
ਹਾਂਜੀ,
ਪਰ
ਉਸ ਕੰਮ ਦੇ ਵਿੱਚ bikram majithia ਸਿੰਘ ਹੈਗੇ ਸੀ?
ਮਜੀਠੀਆ ਹੈ।
ਰੀਸੈਂਟ ਜਾਂ ਜਿਹੜੀ ਐਫਆਈਆਰ ਦਰਜ ਹੋਈ ਆ।
ਤੁਹਾਡਾ ਚੈਨਲ ਕਿਹੜਾ ਵਾ?
ਮੈਂ ਏਜੰਸੀ ਪੀਟੀਆਈ ਏਜੰਸੀ।
ਹਾਂ, ਅੱਛਾ, ਪੀੜੀਏ। ਤੇ ਤੁਹਾਨੂੰ ਮੇਰੇ ਤੋਂ ਵੱਧ ਪਤਾ, ਤੁਸੀਂ ਮਜੀਠੀਆ ਸਾਹਿਬ ਨਾਲ ਰਹਿੰਦੇ ਰਹੇ ਜੀ।
ਨਹੀਂ, ਤੁਸੀਂ ਦੱਸ ਦਿਓ, ਆਪਣੇ ਮੂੰਹੋਂ
ਨਹੀਂ,
ਨਹੀਂ, ਅਸੀਂ ਅੰਦਰ ਨਹੀਂ
ਦੱਸ ਦਿਓ।
ਨਹੀਂ,
ਤੁਸੀਂ ਆਪਣੇ
ਹੈਂ,
ਹੁੰਦੇ, ਤੁਸੀਂ ਤੇ
ਮੂੰਹੋਂ ਦੱਸ
ਆਹ ਵੇਖੋ, ਆਹ ਮਣੀ ਨਾਲ ਹੀ ਰਹਿੰਦਾ ਰਿਹਾ,
ਕੋਲ ਜੀ।
ਨਹੀਂ
ਇਹ ਉਹਨਾਂ ਦਾ ਹੀ ਚੈਨਲ ਆ।
ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ, ਮੀਡੀਆ ਇਹਨਾਂ ਅੰਦਰ ਅੰਦਰ ਨਹੀਂ ਰਹੇ ਜਿੰਨਾ ਤੁਸੀਂ ਨਾਲ
ਹੈਂ
ਹਾਂਜੀ,
ਰਹੇ। ਤੁਸੀਂ ਦੱਸ ਦਿਓ ਥੋੜਾ ਜਿਹਾ
ਤੁਸੀਂ ਆਪਣੇ ਮੂੰਹੋਂ ਦੱਸ ਦਿਓ। ਤੁਸੀਂ ਆਪਣੇ ਮੂੰਹੋਂ ਦੱਸ।
ਉਹ ਅਸੀਂ ਕਿੱਥੇ ਰਹਿੰਦੇ ਰਹੇ ਆ? ਤੁਸੀਂ ਤਾਂ ਕਰੀਬੀ ਰਹੇ ਨਾ, ਅਸੀਂ ਤੇ ਚਲੋ ਕਦੇ ਕਦੇ ਆਉਂਦੇ ਰਹੇ ਆ।
ਵੀਰ ਜੀ, ਇਹ ਅੰਡਰ ਇਨਵੈਸਟੀਗੇਸ਼ਨ ਕੇਸ ਆ, ਮੈਨੂੰ ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਨਾ ਕਰੋ। ਵੇਖੋ, ਮੈਂ ਐਵੇਂ ਮੇਰੇ ਮੂੰਹ 'ਚੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ। ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ, ਮੈਂ ਉਹਨਾਂ ਦੇ ਠੋਕ ਕੇ ਜਵਾਬ ਦੇ ਕੇ ਆਇਆ। ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ, ਜਿਹੜੀਆਂ ਗਲਤ ਮੈਂ ਕਹਿਆ ਗਲਤ।
ਕੀ ਪਾਰਟੀ ਕਰਕੇ ਤਾਂ ਨਹੀਂ ਕਿਤੇ ਕਿ ਤੁਸੀਂ ਅੱਜ ਉਸ ਪਾਰਟੀ, ਰੂਲਿੰਗ ਪਾਰਟੀ 'ਚ ਹੈਗੇ ਹੋ, ਇਸ ਕਰਕੇ ਤਾਂ ਨਹੀਂ ਕਿਤੇ ਕੋਈ?
ਕੀ ਕੋਈ
ਉਹਦਾ ਕੀ ਫਰਕ ਪੈਂਦਾ?
ਪ੍ਰੈਸ਼ਰ ਹੁੰਦਾ ਪਾਰਟੀ ਦਾ
ਪ੍ਰੈਸ਼ਰ ਕੋਈ
ਪਾਰਟੀ
ਪ੍ਰੈਸ਼ਰ।
ਨਹੀਂ, ਮੇਰੇ ਤੋਂ ਕਾਹਦਾ ਪ੍ਰੈਸ਼ਰ?
ਫਰਕ ਪੈਂਦਾ?
ਕੋਈ ਪ੍ਰੈਸ਼ਰ ਨਹੀਂ। ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ, ਮੈਨੂੰ ਕਦੀ ਕਾਲ ਆਈ ਹੋਵੇ।
ਗਿੱਲ ਸਾਹਿਬ, bikram majithia ਦੇ ਸਮਰਥਕਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ, ਉਹ ਕਹਿ ਰਹੇ ਕਿ bikram majithia ਨੇ ਕੰਮ ਨਹੀਂ ਕੀਤਾ।
ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਇਹ।
ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ?
ਵੇਖੋ, ਮੇਰੇ ਭਰਾ, ਮੈਂ ਉਹਨਾਂ 'ਚ ਰਿਹਾ, ਮੈਂ ਅੱਜ ਉਹਨਾਂ ਦੇ ਕੋਈ ਕਿੰਤੂ ਪਰੰਤੂ ਕਰਾਂ ਮੈਨੂੰ ਚੰਗਾ ਨਹੀਂ ਲੱਗਦਾ।
ਜੀ,
ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਮੈਂ ਇੱਕ ਆਫਰ ਦੇ ਦੇਣਾ, ਜੇ ਉਹ ਨਾਲ ਜਾਣਾ ਚਾਹੁੰਦੇ ਹੋਣ ਤਾਂ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਖਿਲਾ। Thank you.
Thank you. ਆ ਮੈਨੂੰ ਤਾਂ ਵੈਸੇ ਸਾਥ ਦੀ ਮੇਰੇ ਨਾਲ ਹੈਗੇ। ਚਲੋ ਸਾਈਡ ਤੋਂ ਨਾਲ।
ਫੋਟੋ ਲੈਣੀ, ਪਿੱਛੇ ਹਟ ਜਾਓ।